ਹਾਂਜੀ ਪ੍ਰਧਾਨ, ਕੀ ਕਹਿਣਾ ਚਾਹੋਗੇ ਕਿ ਅੱਜ ਕਲੱਬ ਦੇ ਜਿਹੜੇ ਮੈਂਬਰਾਂ ਦੀ ਜਿਹੜੇ ਕਲੱਬ ਦੇ ਵਿੱਚ ਮੀਟਿੰਗ ਕੀਤੀ, ਮੀਟਿੰਗ ਦਾ ਕੀ ਕਾਰਨ ਹੈ?
ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਤੇ ਮੈਂਬਰਾਂ ਦਾ ਇੱਥੇ ਆਏ ਜੀ ਆਇਆਂ ਕਹਿਣਾ। ਹਾਂ, ਜੋ ਕਲੱਬ ਦਾ ਐਪੀਸੋਡ ਹੋਇਆ ਰੇਡ ਵਾਲਾ, ਪੁਲਿਸ ਨੇ ਬਹੁਤ ਧੱਕਾ ਕੀਤਾ ਹੈ। ਇਹ ਨਹੀਂ ਪਤਾ ਕੀ ਇਹਦੇ ਸਿਸਟਮ ਹੈ, ਸਾਨੂੰ ਅਜੇ ਸਮਝ ਨਹੀਂ ਆਈ ਕਿਹਦੇ ਕਹਿਣ ਤੇ ਕਿਵੇਂ ਹੈ। ਬਾਕੀ ਜਿਨ੍ਹਾਂ ਨਾਲ ਹੋਇਆ ਉਹ ਮੈਂਬਰ ਦੱਸਣਗੇ ਜਿਹੜੇ ਮੌਜੂਦ ਸੀ ਉਸ ਮੌਕੇ।
ਕੀ ਰੇਡ ਕਾਹਦੀ ਪਈ ਸੀ ਤੇ ਕੀ ਕੀ ਇੱਥੇ
ਰੇਡ ਕਹਿੰਦੇ ਇੱਥੇ ਤਾਸ਼ ਚੱਲਦੀ ਹੈ ਜੀ, ਉਹਨੂੰ ਜੂਆ ਨੂੰ ਦੱਸ ਰਹੇ ਆ। ਅਸੀਂ ਕਹਿੰਦੇ ਸਾਡਾ ਐਂਟਰਟੇਨਮੈਂਟ ਹੈ। ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ ਮੈਂਬਰਾਂ ਦਾ। ਬਾਕੀ ਮੈਂ ਬਾਅਦ ਚ ਪਹੁੰਚਿਆ, ਮੈਂਬਰ ਜਿਹੜੇ ਮੌਜੂਦ ਸੀ ਉਹਨਾਂ ਨੂੰ ਜ਼ਿਆਦਾ ਪਤਾ, ਤੁਹਾਨੂੰ ਸਾਰਾ ਦੱਸਣਗੇ ਜੀ।
ਕਿੰਨੇ ਕੁ ਲੋਕਾਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈਗਾ, ਕਿੰਨੀ ਕੁ ਕਿੰਨੀ ਕੁ ਸਤਾਈ ਮਾਮਲਾ?
ਤਕਰੀਬਨ 16 ਬੰਦਿਆਂ ਦੇ। ਇਹ ਵੇਖੋ, ਸਖਤਾਈ ਦਾ ਮੈਂ ਨਾ ਕਰਨ ਕੀਤੀ ਹੈ, ਗੁੰਡਾਗਰਦੀ ਤੋਂ ਬਾਅਦ ਨਾਚ ਖੇਡਿਆ ਗਿਆ ਜੀ।
ਕੀ ਕਾਰਨ ਕੀ ਮੰਨਦੇ ਹੋ ਇਸ ਪਿੱਛੇ?
ਕਾਰਨ ਤਾਂ ਇਹ ਤੁਹਾਨੂੰ ਪਤਾ ਕਰ ਰਹੇ ਜੀ, ਹੈ ਤਾਂ ਕੋਈ ਬੈਕ ਕਿਸੇ ਦੀ ਹੈ ਕੀ ਹੈ, ਅਸੀਂ ਪਤਾ ਕਰ ਰਹੇ ਹਾਂ। ਹਾਂ, ਦੱਸਾਂਗੇ। ਬਾਕੀ ਇਹ ਮੈਂਬਰ ਜਿਹੜੇ ਮੌਕੇ ਮੌਜੂਦ ਸੀ ਉਹ ਤੁਹਾਨੂੰ ਸਾਰਾ ਦੱਸਦੇ ਆ ਜੋ ਮੌਕੇ ਸੀ।
ਸਾਡਾ ਜੀ ਇਹ 50 ਸਾਲ ਪੁਰਾਣਾ ਕਲੱਬ ਹੈ, ਇਹ ਇੱਕ ਰਜਿਸਟਰਡ ਕਲੱਬ ਹੈ। ਇਹ ਜਿਹੜਾ ਰਜਿਸਟਰਡ ਕਲੱਬ ਹੁੰਦਾ ਹੈ, ਇਹ ਰਜਿਸਟਰਾਰ ਆਫ ਸੁਸਾਇਟੀਜ਼ ਕੋਲ ਰਜਿਸਟਰਡ ਹੁੰਦਾ ਹੈ। ਇਹ ਕੀ ਹੈ? ਇਹ ਕੋਈ ਪਬਲਿਕ ਪ੍ਰਾਪਰਟੀ ਨਹੀਂ ਹੈਗੀ। ਜਿਹੜਾ ਵੀ ਕੋਈ ਰਜਿਸਟਰਡ ਕਲੱਬ ਹੁੰਦਾ ਹੈ, ਉਹ ਇੱਕ ਪ੍ਰਾਈਵੇਟ ਪ੍ਰਾਪਰਟੀ ਹੁੰਦੀ ਹੈ। ਜੋ ਆਪਣੇ ਰਾਈਟਸ ਪ੍ਰਾਈਵੇਟ ਪ੍ਰਾਪਰਟੀ, ਜਿਵੇਂ ਆਪਾਂ ਘਰੇ ਜੋ ਕਰ ਸਕਦੇ ਹਾਂ, ਉਹ ਇੱਥੇ ਕਰ ਸਕਦੇ ਹਾਂ। ਇੱਥੇ ਰੰਮੀ ਖੇਡਣਾ ਅਲਾਊਡ ਹੈ, ਠੀਕ ਹੈ। ਇੱਥੇ ਕੋਈ ਵੀ ਪੁਲਿਸ ਇੰਟਰਫੇਅਰ ਨਹੀਂ ਕਰ ਸਕਦੀ। ਇਹ ਰੂਲ ਇਹ ਕਹਿੰਦਾ ਹੈ, executive can not interfere in the affairs of the club. ਇਹ 2007 ਦੇ ਵਿੱਚ ਡੀਸੀ ਸਾਹਿਬ ਨੇ ਸਾਡੇ ਕਲੱਬ 'ਚ ਇੰਟਰਫੇਅਰ ਕੀਤਾ ਸੀ। ਉਸ ਟਾਈਮ ਮੈਂ ਇਲੈਕਸ਼ਨ ਲੜਦਾ ਸੀ ਪ੍ਰਧਾਨ ਦਾ, ਤੇ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਕੀਤੀ ਸੀ ਔਰ ਰਿਟ ਉਹ ਸਾਡਾ ਹੱਕ, ਸਾਡਾ ਫੈਸਲਾ ਹੋਇਆ। ਔਰ ਅੱਜ ਵੀ ਮੈਂ ਤੁਹਾਨੂੰ ਫੈਸਲੇ ਦੀ ਕਾਪੀ ਦੇ ਦਾਂ, ਉਹਦੇ ਵਿੱਚ ਕਲੀਅਰ ਲਿਖਿਆ ਹੈ ਕਿ Citizen Club is a private property, executive can not interfere with affairs of the club. ਤੇ ਇਸ ਕਰਕੇ ਕਦੇ ਪੁਲਿਸ ਇੱਥੇ ਇੰਟਰਫੇਅਰ ਕਰ ਹੀ ਨਹੀਂ ਸਕਦੀ। ਇਹ ਐਸਐਸਓ ਸਾਹਿਬ ਨੇ ਬਹੁਤ ਧੱਕਾ ਕੀਤਾ। ਉਹ ਕਲੱਬ ਦੀ ਹਿਸਟਰੀ ਦੇ ਵਿੱਚ 50 ਸਾਲ ਹੋ ਗਏ, ਅੱਜ ਤਾਈਂ ਕਦੇ ਵੀ ਪੁਲਿਸ ਦੀ ਰੇਡ ਨਹੀਂ ਹੋਈ। ਇਸ ਨਾਲ ਸਾਡੇ ਕਲੱਬ ਦੀ, ਸਾਡੇ ਸ਼ਹਿਰ ਵਾਸੀਆਂ ਦੀ ਬਹੁਤ ਬਦਨਾਮੀ ਹੋਈ ਹੈ। ਇਹਨਾਂ ਨੇ, ਪੁਲਿਸ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਕੁਝ ਸ਼ਰਾਰਤੀ ਅਨਸਰ ਹੈ ਸ਼ਹਿਰ ਦੇ, ਜਿਹੜੇ ਕਿ ਕਲੱਬ ਨੂੰ ਹਥਿਆਣਾ ਚਾਹੁੰਦੇ ਆ ਔਰ ਗਲਤ ਕੰਮ ਕਰਨਾ ਚਾਹੁੰਦੇ ਆ। ਉਹਨਾਂ ਨੇ ਇੱਕ ਵਾਰੀ ਐਸਡੀਐਮ ਸਾਹਿਬ ਦੇ ਦਰਖਾਸਤ ਵੀ ਦਿੱਤੀ ਸਾਡੇ ਅਗੇਂਸਟ, ਕਦੇ ਵੀ ਸਾਨੂੰ ਰਿਕਾਰਡ ਦਿਓ, ਉਹ ਦਿਓ। ਮੈਂ ਮੈਡਮ ਬਲਜੀਤ ਕੌਰ ਨੂੰ ਮਿਲਿਆ, ਉਹਨਾਂ ਨੂੰ ਮੈਂ ਕਿਹਾ ਜੀ ਇਸ ਤਰ੍ਹਾਂ ਤੁਹਾਡਾ ਨਾਮ ਲੈ ਕੇ ਉਹ ਕਰ ਰਹੇ ਆ। ਮੈਡਮ ਬਲਜੀਤ ਕੌਰ ਨੇ ਮੈਨੂੰ ਸਪਸ਼ਟ ਕਿਹਾ, ਕਹਿੰਦੀ ਮੇਰਾ ਕੋਈ ਇੰਟਰਫੇਰੈਂਸ ਨਹੀਂ, ਮੈਂ ਬਿਲਕੁਲ ਤੁਹਾਡੇ ਨਾਲ ਆ, ਤੁਸੀਂ ਕਲੱਬ ਨੂੰ ਆਰਾਮ ਨਾਲ ਚਲਾਓ। ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਸਾਡਾ ਇਲੈਕਸ਼ਨ ਹੋਣ ਤੋਂ ਪਹਿਲਾਂ ਅਸੀਂ ਮੈਡਮ ਬਲਜੀਤ ਕੌਰ ਨੂੰ ਮਿਲੇ ਸੀ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਕੋਈ ਇੰਟਰਫੇਸ ਨਹੀਂ ਕਰਨੀ, ਤੁਸੀਂ ਫੇਅਰ ਇਲੈਕਸ਼ਨ ਕਰਾਓ। ਔਰ ਫੇਅਰ ਇਲੈਕਸ਼ਨ ਹੋਇਆ ਔਰ ਮਹਿੰਦਰ ਨਾਗਪਾਲ ਜੀ ਸਾਡੇ ਪ੍ਰਧਾਨ ਬਣੇ। ਅੱਜ ਤਾਈਂ ਮੈਡਮ ਨੇ ਕਦੇ ਸਾਡੇ ਕਲੱਬ ਦੇ ਵਿੱਚ ਇੰਟਰਫੇਅਰ ਨਹੀਂ ਕੀਤੀ। ਜਦੋਂ ਵੀ ਜੇ ਕੋਈ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਉਹ ਖਰਾਬ ਕਰਨਾ ਕਰ ਰਹੇ ਆ ਔਰ ਮੈਡਮ ਦਾ ਨਾਂ ਯੂਜ਼ ਕਰ ਰਹੇ ਆ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਨਕੀਲ ਇੰਟਰਫੇਰੈਂਸ ਨਹੀਂ ਕਰਦੇ, ਇਸ ਮਾਮਲੇ ਨੂੰ ਲੈ ਕੇ ਤੁਸੀਂ ਕੋਰਟ ਵਗੈਰਾ ਜਾਓਗੇ?
ਹਾਂਜੀ। ਹਾਂ, ਜਾਵਾਂਗੇ ਬਿਲਕੁਲ। ਮੈਂ ਦੇਖੋ ਸਭ ਨੂੰ ਰਿਕੁਐਸਟ ਕੀਤੀ ਹੈ, ਜਿਨ੍ਹਾਂ ਤੇ FIR ਹੋਈ ਹੈ, ਹਾਈ ਕੋਰਟ ਦੇ ਵਿੱਚ ਰਿਟ ਕਰੋ, ਅਸੀਂ ਉੱਥੇ ਪੂਰੀ ਪੈਰਵਾਈ ਕਰਾਂਗੇ ਉਸ ਗੱਲ ਦੀ। ਇਹ ਗਲਤ ਹੋਇਆ। ਦੋ FIR ਇੱਕ ਜਗ੍ਹਾ ਤੇ ਕਿਵੇਂ ਹੋ ਸਕਦੀਆਂ, ਤੁਸੀਂ ਮੈਨੂੰ ਦੱਸ ਦਿਓ।
2-3 ਮਹੀਨੇ ਪਹਿਲਾਂ ਕਹਿੰਦੇ ਪ੍ਰਧਾਨ ਮੈਡਮ ਨੇ ਕਿਹਾ ਵੀ ਫਲਾਣਾ ਬੰਦਾ ਪ੍ਰਧਾਨ ਹੋ, ਤੁਸੀਂ ਕਹਿੰਦੇ
ਦੋ ਤਿੰਨ ਨਹੀਂ, ਕੋਈ ਬਿਲਕੁਲ ਬਿਲਕੁਲ ਨਹੀਂ ਕਿਹਾ, ਬਿਲਕੁਲ ਨਹੀਂ ਕਿਹਾ। ਮੇਰੀ ਮੈਡਮ ਨਾਲ ਪਰਸਨਲ ਗੱਲਬਾਤ ਹੋਈ ਹੈ, ਮੈਡਮ ਕਹਿੰਦੇ ਨਹੀਂ, ਉਹ
ਤੇ ਮੌਕੇ ਦਾ
ਤੁਸੀਂ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਵੀ ਹੈਗੇ ਆ, ਤੁਸੀਂ ਕਲੱਬ ਦੇ ਮੈਂਬਰ ਵੀ ਹੈਗੇ ਆ, ਕਲੱਬ ਦੇ ਵਿੱਚ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਜਦੋਂ ਤੁਸੀਂ ਮੌਜੂਦ ਸੀ?
ਦੇਖੋ ਜੀ, ਐਤਵਾਰ ਦਾ ਟਾਈਮ ਸੀ। ਮੈਂ ਦੇਖੋ ਮੈਂਬਰ ਬੈਠੇ ਸਾਰੇ ਵੀ, ਇੰਨੇ ਮੈਂਬਰ ਹੀ ਬਾਹਰ ਖੜੇ ਨੇ ਔਰ ਸਾਰਿਆਂ 'ਚ ਬੜਾ ਰੋਸ਼ ਹੈ। ਐਤਵਾਰ ਵਾਲੇ ਦਿਨ ਸਾਡੇ ਸਿਟੀ ਮਲੋਟ ਦੇ SHO Harpreet Singh, ਜੋ ਸਿਵਲ ਵਰਦੀ ਦੇ ਵਿੱਚ ਇੱਥੇ ਪਹੁੰਚੇ ਹੈ, ਮੁਲਾਜ਼ਮਾਂ ਦੇ ਨਾਲ ਆਏ ਹੈ ਔਰ ਪਤਾ ਨਹੀਂ ਕਿਸ ਦੀ ਸ਼ਿਕਾਇਤ ਤੇ, ਕਿਸ ਬਿਨਾਹ ਤੇ, ਕੀ ਉਹਨਾਂ ਦੀ ਮਨਸ਼ਾ ਸੀ, ਕਿਸ ਤਰੀਕੇ ਨਾਲ ਉਹ ਆਏ ਹੈ, ਮੈਨੂੰ ਨਹੀਂ ਸਮਝ ਆਈ। ਉਹ ਆਏ, ਸਿੱਧੇ ਆਉਂਦਿਆਂ ਉਹਨਾਂ ਨੇ ਕੋਈ ਮੈਨੇਜਰ ਤੋਂ ਚਾਬੀ ਨਹੀਂ ਮੰਗੀ, ਕੋਈ ਕੁਛ ਨਹੀਂ ਕੀਤਾ। ਸਭ ਤੋਂ ਪਹਿਲਾਂ ਸਾਡਾ ਤਾਲਾ ਤੋੜ ਕੇ DVR ਕੱਢਿਆ ਜੀ। DVR ਕੱਢ ਕੇ ਗੱਡੀ 'ਚ ਭੇਜਤਾ। ਉਸ ਤੋਂ ਬਾਅਦ ਸਾਰੇ ਜਿੰਨੇ ਮੈਂਬਰ ਇੱਥੇ ਰੂਮ ਦੇ ਵਿੱਚ ਇੰਜੋਏ ਕਰ ਰਹੇ ਸੀ, ਆਹ ਕਾਰਡ ਰੂਮ ਹੈ ਜੀ, ਇੱਥੇ ਰੰਮੀ ਇੰਜੋਇਮੈਂਟ ਗੇਮ ਹੁੰਦੀ ਹੈ, ਉਹ ਖੇਡੀ ਜਾਂਦੀ ਹੈ ਜੀ ਔਰ ਕੋਈ ਇਹ ਜੂਆ ਨਹੀਂ ਹੁੰਦਾਗਾ। ਔਰ ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਜੂਆ ਨਹੀਂ ਹੈ। ਜਿਹੜੇ ਮੈਂਬਰ ਇੱਥੇ ਉਹਨਾਂ ਦੇ ਨਾਲ ਆਏ ਸੀ, ਉਹਨਾਂ ਨੇ ਵੀ ਦੱਸਿਆ ਵੀ ਇਹ ਕੁਛ ਨਹੀਂ ਹੈਗਾ, ਪਰ ਫਿਰ ਵੀ ਉੱਪਰ ਕਹਿੰਦੇ ਖੇਡ ਰਹੇ ਬੰਦੇ ਉੱਪਰ ਚਲੇ ਗਏ। ਉੱਪਰ ਦੇਖਿਆ, ਦੇਖਣ ਤੋਂ ਬਾਅਦ ਆ ਕੇ ਉਹਨਾਂ ਨੂੰ ਜੇ ਮੈਂ ਪੁੱਛਿਆ, ਮੈਂ ਇੱਕ ਸ਼ਹਿਰੀ ਪ੍ਰਧਾਨ ਆ ਅਕਾਲੀ ਦਲ ਦਾ, MC ਵੀ ਹਾਂ, ਮੈਂ ਉਹਨਾਂ ਨੂੰ ਕਿਹਾ, ਸਰਦਾਰ ਸਾਹਿਬ, ਇੱਥੇ ਕੋਈ ਗਲਤ ਕੰਮ ਨਹੀਂ, ਇੱਥੇ ਸ਼ਹਿਰ ਦੇ ਰਈਸ ਤੇ ਵਧੀਆ ਘਰਾਣੇ ਦੇ ਲੋਕ ਆਉਂਦੇ ਨੇ, ਆਪਦੀ ਇੰਜੋਇਮੈਂਟ ਕਰਦੇ ਨੇ ਔਰ ਕੋਈ ਜੂਏ ਦੀ ਮਨਸ਼ਾ ਨਾਲ ਇੱਥੇ ਕੋਈ ਨਹੀਂ ਆਉਂਦਾ, ਨਾ ਹੀ ਜੂਆ ਚੱਲਦਾ ਹੈ। ਮੈਨੂੰ ਵੀ ਉਹਨਾਂ ਨੇ ਧੱਕਾ ਮਾਰਿਆ, ਕਹਿੰਦਾ ਚੱਲ ਖਬਰਦਾਰ, ਤੇਰਾ ਵੀ ਨਾਮ ਵਿੱਚ ਦੇ ਦਿਆਂਗਾ। ਔਰ ਸਾਨੂੰ ਜਦੋਂ ਮੈਂ ਆਪਦਾ ਰੈਫਰੈਂਸ ਸਾਰਾ ਪਾ ਕੇ, ਫਿਰ ਉਹਨਾਂ ਨੇ ਮੈਨੂੰ ਪਾਸੇ ਬਿਠਾਤਾ। ਅਸੀਂ ਰੂਮ 'ਚ ਬੈਠੇ ਉੱਥੇ, ਉਸ ਰੂਮ ਦੇ ਵਿੱਚ, ਥਰਡ ਰੂਮ ਇਹ ਹੈ, ਅਸੀਂ ਦੂਜੇ ਰੂਮ 'ਚ ਬੈਠੇ ਹਾਂ। ਮੇਰੇ ਨਾਲ ਪੰਜ ਛੇ ਮੈਂਬਰ ਜਿਹੜੇ ਅਸੀਂ ਸੂਪ ਪੀ ਰਹੇ ਸੀਗੇ। ਸਾਨੂੰ ਉਹਨਾਂ ਨੇ ਕਿਹਾ, ਤੁਹਾਨੂੰ ਕਹਿੰਦੇ ਕੁਛ ਨਹੀਂ, ਤੁਹਾਨੂੰ ਬਾਅਦ 'ਚ ਬਾਹਰ ਭੇਜ ਦਿਆਂਗੇ, ਸਾਨੂੰ ਉੱਤੇ ਚੈਕਿੰਗ ਕਰ ਲੈਣ ਦਿਓ। ਪਰ ਇੱਕ ਘੰਟੇ ਬਾਅਦ ਸਾਡੇ ਤੇ ਕਹਿੰਦਾ, ਤੁਹਾਡੇ ਤੇ ਵੀ ਪਰਚਾ ਦੇਣਾ ਹੈ। ਮੈਂ ਕਿਹਾ ਵੀ ਮੇਰੇ ਤੇ ਕਾਹਦਾ ਪਰਚਾ ਦੇਣਾ ਔਰ ਇਹਨਾਂ ਤੇ ਕਾਹਦਾ ਦੇਣਾ? ਅਸੀਂ ਖੇਡ ਹੀ ਨਹੀਂ ਰਹੇ ਔਰ ਨਾ ਅਸੀਂ ਜੂਆ ਖੇਡਦੇ, ਨਾ ਇੱਥੇ ਜੂਆ ਚੱਲਦਾ ਹੈ। ਮੈਨੂੰ ਕਹਿੰਦਾ, ਖਬਰਦਾਰ ਜੇ ਬੋਲੇ ਨਾ, ਛਿੱਤਰ ਪੈਣਗੇ ਤੇਰੇ ਤੇ, ਮੈਨੂੰ ਕਾਨੂੰਨ ਸਮਝਾਉਣਾ ਹੈ। ਗੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਵਰਤੀ ਔਰ ਸਾਰੇ ਮੈਂਬਰਾਂ ਦੀਆਂ ਜੇਬਾਂ ਚੋਂ ਧੱਕੇ ਨਾਲ ਪੈਸੇ ਕੱਢ ਕੇ। ਦੇਖੋ, ਅਮੀਰ ਲੋਕ, ਅਮੀਰ ਘਰਾਣੇ ਦੇ ਲੋਕ ਨੇ, ਹਰ ਦੀ ਜੇਬ 50-40 ਹਜ਼ਾਰ ਰੁਪਇਆ, ਲੱਖ ਰੁਪਇਆ ਹੋਣਾ ਇੱਕ ਆਮ ਜਿਹੀ ਗੱਲ ਹੈ, ਸੁਭਾਵਿਕ ਗੱਲ ਹੈ। ਅੱਜ ਵੀ ਇੱਥੇ ਹੁਣ ਜੇ ਪੈਸੇ ਕੱਢੋਗੇ ਨਾ, ਸਾਰੇ ਕੋਲ ਕਰੋੜ ਰੁਪਇਆ ਨਿਕਲਿਆ ਹੋਊਗਾ ਜੇਬਾਂ ਚੋਂ, ਲੱਖ ਲੱਖ ਰੁਪਇਆ, 50-50 ਹਜ਼ਾਰ ਆਮ ਹੁੰਦਾ ਹੈ। ਔਰ ਸਾਡੇ ਪੈਸੇ ਕੱਢ ਕੇ ਟੇਬਲਾਂ ਤੇ ਰੱਖ ਕੇ ਆਪ ਤਾਸ਼ ਵੰਡ ਕੇ ਉਹ ਮੂਵੀਆਂ ਜਿਹੜੀਆਂ ਇਹਨਾਂ ਨੇ ਬਣਾਈਆਂ ਸਾਡੀਆਂ, ਉਹ ਕੋਰਟ ਦੇ ਵਿੱਚ ਸਾਬਤ ਨਹੀਂ ਹੋਣੀਆਂ। ਕਿਸੇ ਦੇ ਅੱਗੇ 10 ਪੱਤੇ ਰੱਖਤੇ, ਕਿਸੇ ਦੇ ਅੱਗੇ 50 ਪੱਤੇ ਰੱਖਤੇ, ਉਹਨੂੰ ਇਹ ਹੀ ਨਹੀਂ ਪਤਾ ਵੀ ਮੈਂ ਕਰ ਕੀ ਰਿਹਾ। ਔਰ ਆਪਦੀ ਅਹੰਕਾਰ ਦੇ ਵਿੱਚ ਔਰ ਐਸਐਸਪੀ ਸਾਹਿਬ ਨੂੰ ਵੀ ਗੁੰਮਰਾਹ ਕਰ ਰਿਹਾ ਸੀ। ਐਡੇ ਵਧੀਆ ਸਾਡੇ ਇੱਥੇ ਅਫਸਰ ਹਨ, ਐਸਐਸਪੀ ਐਡਾ ਵਧੀਆ ਲੱਗਿਆ ਹੋਏ, ਜਿਹੜੇ ਕਾਨੂੰਨ ਦੇ ਮੁਤਾਬਕ ਚੱਲਦੇ ਹਨ, ਲੋਕਾਂ ਨੂੰ ਕਾਨੂੰਨ ਦਿੰਦੇ ਹਨ। ਇਹ ਰਕਸ਼ਕ ਜਿਹੜੇ ਸਾਡੇ ਔਰ ਮਲੋਟ ਦਾ ਐਸਐਚਓ ਉਸ ਦਿਨ ਭਕਸ਼ਕ ਬਣ ਗਿਆ। ਜਦੋਂ ਅਸੀਂ ਪ੍ਰਧਾਨ ਜੀ ਨੂੰ ਸੱਦ ਲਿਆ, ਸਾਡੇ ਫੋਨ ਖੋਹ ਲਏ, ਸਾਰਾ ਕੁਝ ਬੰਦ ਕਰਤਾ, ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ। ਈਵਨ ਕਿ ਜਿਹੜੇ ਮੈਂਬਰ ਨੂੰ ਬਾਥਰੂਮ ਆਇਆ, ਸ਼ੂਗਰ ਦੇ ਮਰੀਜ਼, ਉਹਨਾਂ ਨੂੰ ਬਾਥਰੂਮ ਨਹੀਂ ਜਾਣ ਦਿੱਤਾ। ਔਰ ਜੇ ਜਾਣ ਦਿੱਤਾ, ਸਾਰਿਆਂ ਦੀ ਰਿਕੁਐਸਟ ਤੇ ਮਿੰਨਤ ਕਰਕੇ ਤਾਂ ਇੱਕ ਮੁਲਾਜ਼ਮ ਨਾਲ ਭੇਜਿਆ ਬਾਥਰੂਮ ਦੇ ਵਿੱਚ, ਫਿਰ ਬਾਥਰੂਮ ਕਰਨ ਗਿਆ। ਕੀ ਐਸਐਚਓ ਸਾਹਿਬ ਨੂੰ ਇੱਥੇ ਆਰਡੀਐਕਸ ਮਿਲ ਗਿਆ ਸੀ? ਇੱਥੇ ਗਲਤ ਕੰਮ ਹੁੰਦੇ ਆ। ਇਹ 50 ਸਾਲ ਤੋਂ ਜ਼ਿਆਦਾ ਪੁਰਾਣਾ ਕਲੱਬ ਹੈ ਜੀ। ਇੱਥੇ ਸ਼ਹਿਰ ਦੇ 400 ਰਈਸ ਪਰਿਵਾਰ ਨੇ ਜਿਹੜੇ ਇੱਥੇ ਆ ਕੇ ਆਪਣੀਆਂ ਫੈਮਲੀਆਂ ਨਾਲ ਇੰਜੋਏ ਕਰਦੇ ਨੇ। ਬੱਚੇ ਕ੍ਰਿਕਟ ਖੇਡ ਰਹੇ ਸੀ, ਟੇਬਲ ਟੈਨਿਸ ਖੇਡ ਰਹੇ ਸੀ, ਉਹਨਾਂ ਨੂੰ ਵੀ ਰੱਜ ਕੇ ਹਰਾਸ ਕੀਤਾ ਗਿਆ, ਉਹਨਾਂ ਦੀ ਤਲਾਸ਼ੀ ਲਈ ਗਈ ਬੱਚਿਆਂ ਦੀ। ਦੇਖੋ ਕਿੱਡਾ ਮਾੜਾ ਘਿਨਾਉਣਾ ਕੰਮ ਕੀਤਾ ਗਿਆ।
ਜਿਵੇਂ ਕਿ ਪੁਲਿਸ ਨੇ ਆਰੋਪ ਲਗਾਇਆ ਵੀ ਇੱਥੇ ਜੂਆ ਖੇਡਿਆ ਜਾ ਰਿਹਾ, ਤੁਸੀਂ ਕਹਿ ਰਹੇ ਹੋ ਕਿ ਤਾਸ਼ ਖੇਡਣਾ ਇੱਕ ਮਨੋਰੰਜਨ ਹੈ। ਕੀ ਇਸ ਤਰ੍ਹਾਂ ਕਲੱਬਾਂ ਦੇ ਵਿੱਚ ਤਾਸ਼ ਖੇਡਣਾ ਮਨੋਰੰਜਨ
ਕਲੱਬਾਂ ਦੇ ਵਿੱਚ ਦੇਖੋ ਜੀ, ਰੰਮੀ ਗੇਮ ਜਿਹੜੀ ਇੰਟਰਨੈਸ਼ਨਲ ਇੰਟਰਟੇਨਮੈਂਟ ਦੀ ਗੇਮ ਹੈ, ਉਹ ਜੂਆ ਨਹੀਂ ਹੁੰਦੀ, ਉਹ ਆਮ ਖੇਡਿਆ ਜਾਂਦਾ ਹੈ। ਕੋਈ ਗਲੀ 'ਚ ਬੈਠ ਕੇ ਨਹੀਂ ਖੇਡਦੇ। ਕਲੱਬ ਇਸ ਵਾਸਤੇ ਕਿ ਤੁਸੀਂ ਇਹਦਾ ਇੰਜੋਏ ਕਰ ਸਕੋ। ਰਜਿਸਟਰਡ ਕਲੱਬ ਹੈ, 60-65 ਸਾਲ ਪੁਰਾਣਾ ਕਲੱਬ ਹੈ ਔਰ ਸ਼ਹਿਰ ਦੇ ਕੋਈ ਮਾੜੇ ਬੰਦੇ ਨਹੀਂ ਇੱਥੇ ਬੈਠਦੇਗੇ, ਸਾਰੇ ਫੈਮਲੀਆਂ ਨਾਲ ਵੀ ਆਉਂਦੇ ਆ। ਔਰ ਇਲੈਕਟਡ ਪ੍ਰਧਾਨ ਬੈਠੇ ਸਾਡੇ, ਜਿਨ੍ਹਾਂ ਨੇ ਆ ਕੇ ਐਸਐਚਓ ਨਾਲ ਗੱਲ ਕਰਨਾ ਚਾਹੀ, ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਖਬਰਦਾਰ, ਚੁੱਪ ਕਰਕੇ ਬਹਿ ਜਾ, ਤੇਰੇ ਤੇ ਪਰਚਾ ਦਰਜ ਕਰ ਦੂੰ। ਇੰਨਾ ਮਾੜਾ ਕੰਮ, ਐਡਾ ਮਾੜਾ ਵਤੀਰਾ ਐਸਐਚਓ ਦਾ, ਇਹ ਜਿਹੇ ਐਸਐਚਓ ਤਾਂ ਹੋਣੇ ਨਹੀਂ ਚਾਹੀਦੇ।
ਹੁਣ ਅਗਲੀ ਕੀ ਤੁਹਾਡੀ ਕੀ ਕਾਰਵਾਈ ਕੀ ਹੈ?
ਸਾਡੀ ਕਾਰਵਾਈ ਸਰਕਾਰ ਤੋਂ ਮੰਗ ਹੈ, ਸਾਡੇ ਮੈਡਮ ਬਲਜੀਤ ਕੌਰ ਜੀ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਤੋਂ ਵੀ ਸਾਡੀ ਮੰਗ ਹੈ। ਇਹ ਤੁਹਾਡੀ ਸਰਕਾਰ ਹੈ, ਤੁਸੀਂ ਮਾਲਕ ਹੋ, ਤੁਹਾਡਾ ਸ਼ਹਿਰ ਹੈ। ਜੇ ਤੁਹਾਡੀ ਰਹਿਨੁਮਾਈ ਦੇ ਵਿੱਚ ਤੁਹਾਡੇ ਪੁਲਿਸ ਪ੍ਰਸ਼ਾਸਨ ਇਹੋ ਜਿਹਾ ਆਮ ਲੋਕਾਂ ਨਾਲ, ਚੰਗੇ ਲੋਕਾਂ ਨਾਲ ਇਹੋ ਜਿਹਾ ਕੰਮ ਕਰਨਗੇ, ਨਜਾਇਜ਼ ਤੇ ਨਕਲੀ ਪਰਚੇ ਦੇਣਗੇ, ਤਾਂ ਮੈਡਮ ਜੀ ਇਹ ਅਸੀਂ ਨਹੀਂ ਸਮਝਦੇ ਕਿ ਅਸੀਂ ਕੋਈ ਫਿਰ ਵਧੀਆ ਨੁਮਾਇੰਦਾ ਚੁਣਿਆ ਹੈ। ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਇਹੋ ਜਿਹੇ ਮੁਲਾਜ਼ਮਾਂ ਨੂੰ ਅੱਜ ਹੀ ਸਸਪੈਂਡ ਕਰਾਓਗੇ ਫੌਰੀ ਤੌਰ ਤੇ, ਇਹ ਪਰਚਾ ਦਰਜ ਕਰਕੇ ਜਿਹੜੀ ਸਾਡੀ ਇੱਜ਼ਤ ਨੂੰ ਦਾਗ ਲਾਇਆ ਗਿਆ ਬਿਨਾਂ ਵਜ੍ਹਾ ਤੋਂ, ਉਹ ਸਾਡੀ ਇੱਜ਼ਤ ਬਹਾਲੀ ਕਰਾਈ ਜਾਏ। ਨਹੀਂ ਤਾਂ ਮੈਂ ਤਾਂ ਇਹ ਸਮਝਦਾ, ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਮੇਰੇ ਤੇ ਜਾਣ ਬੁੱਝ ਕੇ ਕੀਤਾ ਗਿਆ। ਇਹ ਪਰਚਾ ਉਹਨਾਂ ਨੇ ਇੱਕ ਕਰਤਾ, ਉਸ ਤੋਂ ਬਾਅਦ ਅਸੀਂ ਰਿਕਵੈਸਟ ਕਰ ਰਹੇ ਹਾਂ, ਪ੍ਰਧਾਨ ਜੀ ਰਿਕਵੈਸਟ ਕਰ ਰਹੇ ਹਾਂ, ਸਿਰਫ ਇਹ ਰਿਕਵੈਸਟ ਦੇ ਬਿਨਾਂ ਤੇ ਸਾਨੂੰ ਮਾੜਾ ਭੱਦਾ ਬੋਲ ਕੇ ਘੰਟੇ ਬਾਅਦ, 1 ਘੰਟਾ 13 ਮਿੰਟਾਂ ਬਾਅਦ ਦੂਜਾ 103 ਨੰਬਰ FIR ਦਰਜ ਕੀਤੀ ਗਈ। ਕੀ ਕਦੇ ਹੋਇਆ ਕਿ ਕਿਸੇ ਇੱਕ ਜਗ੍ਹਾ ਤੇ ਤੁਸੀਂ ਰੇਡ ਕਰ ਲਈ ਔਰ ਜੂਆ ਖੇਡਦਾ, ਪਰਚਾ ਦਰਜ ਕਰਤਾ, ਘੰਟੇ ਬਾਅਦ ਦੁਬਾਰੇ ਉੱਥੇ ਗੇਮ ਖੇਡੀ ਜਾਊਗੀ, ਜੂਆ ਖੇਡਿਆ ਜਾਊਗਾ ਤੇ ਉੱਥੇ ਪਰਚਾ ਕਰੋਗੇ? ਇਹ ਕਿੱਡੀ ਗਲਤ ਗੱਲ ਹੈ ਜੀ।
ਟੋਟਲ ਰਾਸ਼ੀ ਕਿੰਨੀ ਪਕੜੀ ਉਹਨਾਂ ਨੇ?
ਰਾਸ਼ੀ ਤਾਂ ਦੇਖੋ ਜੀ, ਮੈਂ ਹੁਣ ਬੈਠਾ, ਮੇਰੀ ਜੇਬ ਸ਼ਾਇਦ ਹੁਣ ਵੀ 50-60 ਹਜ਼ਾਰ ਰੁਪਇਆ ਹੋਊਗਾ। ਹਰੇਕ ਦੀ ਜੇਬ 'ਚ 50-60 ਹਜ਼ਾਰ ਆਮ ਜਿਹੀ ਗੱਲ ਹੈ ਕਿ ਵਪਾਰੀ ਬੰਦੇ ਕੋਲੇ ਹੁੰਦਾ ਹੈ। ਜੇ ਸਾਰੇ ਬੰਦਿਆਂ ਦੀ ਚੈਕਿੰਗ ਕਰਾਂਗੇ, 60-70 ਲੱਖ ਰੁਪਇਆ ਤਾਂ ਫਿਰ ਢੇਰੀ ਹੋ ਜਾਊਗਾ। ਧੱਕੇ ਨਾਲ ਰੁਪਈਏ ਕੱਢੇ। ਜੇ ਮੈਂਬਰਾਂ ਨੂੰ ਮੈਂ ਕਹਿੰਦਾ ਤੁਹਾਡਾ ਜ਼ਮੀਰ ਜਾਗਦਾ ਹੈ, ਕਿਉਂਕਿ ਪਤਾ ਕੀ ਹੈ ਜੀ, ਜਿਹੜੇ ਸ਼ਰੀਫ ਲੋਕ ਹੈ ਨਾ ਜੀ, ਉਹ ਆਪਦੀ ਗੱਲ ਤੋਂ ਬਚਾਅ ਕਰਦੇ, ਲੁਕਾਉਂਦੇ ਆ ਵੀ ਮੇਰੀ ਗੱਲ ਨਾ ਬਾਹਰ ਆ ਜਾਏ।
ਮੇਰਾ ਕੁਛ ਨਾ ਹੋ ਜਾਏ, ਕਿਉਂਕਿ ਪਰਚੇ ਤੋਂ ਡਰਦੇ ਆ, ਨਾ ਕਿ ਉਹਨਾਂ ਨੂੰ ਇਹ ਹੁੰਦਾ ਵੀ ਪਰਚਾ ਕੀ ਹੈ, ਜੂਆ ਨਹੀਂ ਖੇਡ ਰਹੇ ਸੀ, ਗਲਤ ਨਹੀਂ ਸੀ, ਪਰ ਅਗਲਾ ਕਹਿੰਦਾ ਪੇਪਰ 'ਚ, ਨਿਊਜ਼ ਪੇਪਰ 'ਚ ਆਣਾ, ਡਰਦਾ ਹਰੇਕ ਬੰਦਾ। ਜੇ ਸਹੀ ਸਾਰਿਆਂ ਨੂੰ ਦੱਸਤਾ, 11 ਤੋਂ 12 ਲੱਖ ਜਾਂ 13 ਲੱਖ ਰੁਪਇਆ ਹੋਵੇ, ਹੋ ਸਕਦਾ ਹੈ। ਐਸਐਚਓ ਨੇ ਇੱਕ ਝੋਲਾ ਭਰ ਕੇ ਦੀ ਗੱਡੀ 'ਚ ਪਹਿਲਾਂ ਭੇਜਿਆ, ਕਹਿੰਦਾ ਮੈਂ ਕਿਸੇ ਨੂੰ ਕੋਈ ਪਰਚਾ ਨਹੀਂ ਦੇ ਰਿਹਾ ਜੀ। ਗੱਡੀ ਭੇਜਤੀ, ਮੈਂ ਸਰਕਾਰੀ ਗੱਡੀ ਭੇਜਤੀ, ਕਹਿੰਦਾ ਕੋਈ ਪਰਚਾ ਨਹੀਂ ਦੇਣਾ। ਉਹਦੇ ਬਾਅਦ ਪਰਚਾ ਦਿੱਤਾ, 3 ਲੱਖ ਰੁਪਏ ਉੱਤੋਂ ਲਿਆ, 7 ਕਿ 8,000 ਰੁਪਏ ਸਾਡੇ ਸੱਤ ਬੰਦਿਆਂ ਦੀ ਜੇਬ ਚੋਂ ਨਿਕਲਿਆ, ਜਿਹੜੇ ਅਸੀਂ ਬੈਠੇ ਸੀ ਬਾਹਰ। ਔਰ ਸਾਡੇ ਕੋਲ ਉੱਪਰੋਂ ਜਿਹੜੇ ਪੈਸੇ ਲਿਆ, ਉਹਦੇ ਵਿੱਚੋਂ 22,000 ਰੁਪਏ ਕਰਕੇ ਕਹਿੰਦਾ ਵੰਡੋ ਤਾਸ਼ ਵੀ, ਮੁਲਾਜ਼ਮ ਨੂੰ ਨਾਲ ਲਾ ਲਿਆ, ਆਪ ਤਾਸ਼ ਵੰਡਾ ਕੇ ਸਾਡੇ ਅੱਗੇ ਪੈਸੇ ਰੱਖ ਕੇ ਮੂਵੀ ਬਣਾ ਕੇ ਭੇਜਤੀ। ਮੈਂ ਕਿਹਾ ਐਸਐਚਓ ਸਾਹਿਬ, ਬਹੁਤ ਗਲਤ ਕੰਮ ਕਰ ਰਹੇ ਹੋ ਤੁਸੀਂ ਇਹ, ਅਸੀਂ ਇੱਕ ਨੁਮਾਇੰਦੇ ਹਾਂ ਸ਼ਹਿਰ ਦੇ, ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ। ਕਹਿੰਦਾ ਯਾਰ ਇਹ ਤਾਂ ਇੱਕ ਫਾਰਮੈਲਿਟੀ ਹੈ, ਅਸੀਂ ਕਿਸੇ ਨੂੰ ਦੇਣੀ ਥੋੜ੍ਹੀ ਹੈ, ਇਹ ਤਾਂ ਆਈਜੀ ਡੀਆਈਜੀ ਕੋਲ ਉੱਤੇ ਪਹੁੰਚ ਗਈ। ਪਰ ਉਹ ਸ਼ਰੇਆਮ ਤੁਸੀਂ ਇਹਦੇ ਵਿੱਚ ਵੇਖ ਰਹੇ ਹੋ, ਚਾਰ ਤਾਸ਼ਾਂ ਪਈਆਂ ਰੰਮੀ ਗੇਮ ਵਾਲੀਆਂ, ਇੱਕ ਕੋਲ 17 ਪੱਤੇ, ਇੱਕ ਕੋਲ 10 ਪੱਤੇ, ਇੱਕ ਕੋਲ 32 ਪੱਤੇ, ਮਤਲਬ ਬਿਨੇ ਗਿਣਾ, ਮੈਂ ਐਗਜ਼ਾਮਪਲ ਦੇ ਰਿਹਾ। ਔਰ ਸਾਡੇ ਅੱਗੇ ਸਾਰਿਆਂ ਨੇ ਪੈਸੇ ਰੱਖਤੇ, ਕੌਣ ਲਵਾ ਰਿਹਾ, ਕੌਣ ਲਾ ਰਿਹਾ, ਸਾਨੂੰ ਤਾਂ ਗੇਮ ਵੀ ਨਹੀਂ ਖੇਡਣੀ ਆਉਂਦੀ ਵੀ ਹੈ ਕੀ ਚੀਜ਼। ਤੇ ਸਾਡੇ ਨਾਲ ਆਹ ਘਟਨਾ ਵਾਪਰੀ ਹੈ। ਮੈਨੂੰ ਤਾਂ ਖਾਸ ਕਰਕੇ ਬਦਨਾਮ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਕਹਿੰਦਾ ਤੂੰ ਜ਼ਿਆਦਾ ਬੋਲਦਾ ਹੈ, ਤੂੰ ਜ਼ਿਆਦਾ ਇਹਨਾਂ ਦੀ ਪੈਰਵਾਈ ਕਰ ਰਿਹਾ ਹੈ, ਤੈਨੂੰ ਤਾਂ ਕਹਿੰਦਾ ਜ਼ਰੂਰ ਟੰਗੂੰਗਾ। ਤੇ ਭੱਜ ਲਈ।
ਹਾਂਜੀ ਸਰ, ਅੱਜ ਇੱਕ ਸਿਟੀਜ਼ਨ ਕਲੱਬ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਸੀ, ਉਹ ਗਲਤ ਤਰੀਕੇ ਨਾਲ ਕੀਤੀ ਗਈ। ਕੀ ਮਾਮਲਾ ਕੀ ਹੈ?
ਇਹ ਜੀ ਮਿਤੀ 22/6/25 ਨੂੰ ਸਾਡੀਆਂ ਦੋ ਪੁਲਿਸ ਪਾਰਟੀਆਂ ਗਸ਼ਤ ਦੇ ਸਬੰਧ ਵਿੱਚ ਏਰੀਏ 'ਚ ਸੀਗੀਆਂ ਜੀ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਲੱਬ ਦੀ ਆੜ ਦੇ ਵਿੱਚ ਉੱਥੇ ਜੂਆ ਖੇਡ ਰਹੇ ਹੈ, ਜਿਸ ਤੇ ਉਹਨਾਂ ਨੇ ਮੌਕੇ ਤੇ ਜਾ ਕੇ ਜਦੋਂ ਰੇਡ ਕੀਤੀ ਤਾਂ ਉੱਥੇ ਦੇਖਿਆ ਕਿ ਇੱਕ ਕਲੱਬ ਦੇ ਅੰਦਰ ਹੇਠਾਂ ਤੇ ਇੱਕ ਉੱਪਰ ਬਿਲਡਿੰਗ ਦੇ ਵਿੱਚ ਅਲੱਗ-ਅਲੱਗ ਗਰੁੱਪ ਬਣਾ ਕੇ ਉੱਥੇ ਜੂਆ ਖੇਡ ਰਹੇ ਸੀ, ਜਿਨ੍ਹਾਂ ਤੇ ਅਸੀਂ FIR number 102/25 ਤੇ FIR number 103/25 gambling act ਦੇ ਵਿੱਚ ਦਰਜ ਕੀਤੀ। 102 ਨੰਬਰ FIR ਦੇ ਵਿੱਚ 9 ਦੋਸ਼ੀ ਹੈ ਤੇ ਦੂਸਰੀ ਦੇ ਵਿੱਚ 7 ਹੈ ਜੀ।
ਕਿੰਨੀ ਰਾਸ਼ੀ ਜਿਹੜੀ ਮੌਕੇ ਤੇ ਬਰਾਮਦ ਕੀਤੀ ਗਈ?
ਇਹ 102 ਨੰਬਰ ਦੇ ਵਿੱਚ ਹੈਗਾ ਜੀ 3,22,000 ਜੀ ਤੇ 103 ਨੰਬਰ ਦੇ ਵਿੱਚ ਹੈਗਾ ਜੀ 22,000। ਇਹ ਬਿਲਕੁਲ ਔਨ ਜੋ ਸੀਗਾ ਮੌਕੇ ਤੇ ਸੀ, ਉਹਦੇ ਹਿਸਾਬ ਨਾਲ ਹੀ, ਕੋਈ ਉੱਥੇ ਗਲਤ ਕੋਈ ਕਾਰਵਾਈ ਨਹੀਂ ਹੋਈ, ਜੋ ਬਣਦਾ ਉਹੀ ਕਾਰਵਾਈ ਕੀਤੀ ਗਈ।
ਉਹਨਾਂ ਦਾ ਇਹ ਵੀ ਆਰੋਪ ਹੈਗਾ ਵੀ ਜਿਹੜਾ ਕਲੱਬਾਂ ਦੇ ਵਿੱਚ ਜਿਹੜਾ ਆਮ ਜਿਹੜਾ ਮਨੋਰੰਜਨ ਲਈ ਇੱਕ ਤਾਸ਼ ਖੇਡੀ ਜਾ ਸਕਦੀ ਹੈਗੀ ਹੈ, ਜਦੋਂ ਕਿ ਇੱਕ ਪੁਲਿਸ ਨੇ ਇੱਕ ਜੂਆ ਬਣਾਇਆ ਹੈ।
ਨਹੀਂ ਜੀ, ਇਹ ਜੋ ਮੌਕੇ ਤੇ ਅਸੀਂ ਸਾਡੀਆਂ ਟੀਮਾਂ ਗਈਆਂ ਸੀ, ਉਹਨਾਂ ਨੇ ਜਦੋਂ ਉੱਥੇ ਰੇਡ ਕੀਤੀ ਤਾਂ ਇਹ ਤਾਸ਼ ਤੇ ਜੂਆ ਹੀ ਖੇਡ ਰਹੇ ਸੀ ਜੀ।